ਹੋਰ ਜੀ?
ਵਧੀਆ ਬਾਈ ਜੀ।
ਕੀ ਹਾਲ ਆ?
ਵਧੀਆ ਜੀ ਵਧੀਆ।
ਕਿੱਧਰੋਂ ਆਏ ਆ ਤੇ ਕਿੱਧਰ ਚੱਲੇ?
ਉਧਰੋਂ ਆਇਆ ਜਿੱਧਰ ਪਿਛਲੀ ਵੀਡੀਓ 'ਚ ਆਇਆ ਸੀ।
ਹੋਰ ਠੀਕ ਆ?
ਹਾਂਜੀ ਵਧੀਆ।
ਐਂ ਢਿੱਲਾ ਜਾਂ ਕਿਵੇਂ, ਕੁੱਤਾ ਦੱਬ ਕੇ ਆਇਆ?
ਨਹੀਂ, ਕੁੱਤਾ ਦੱਬ ਕੇ ਤੇ ਰਿਹਾ, ਕੁੱਤਾ ਲੈਣ ਲੱਗਿਆ ਯਾਰ।
ਕਿੱਥੋਂ?
ਕਿੱਥੋਂ ਕਿ ਚੋਰੀ ਕਰਨ ਲੱਗਾ ਕਿਸੇ ਦਾ।
ਕੁੱਤਾ ਚੋਰੀ ਕਰਨ ਲੱਗਿਆ?
ਕਰ ਲਗੇ।
ਕਰ ਲਾ ਕਰ ਲਾ, ਕਿਹੜਾ ਕੁੱਤਾ ਚੋਰੀ ਕਰਨਾ?
ਕੁੱਤਾ ਯਾਰ ਵੈਸੇ ਤਾਂ ਮੈਨੂੰ ਚੰਗੇ ਲੱਗਦੇ, ਲੈਬਰੇ ਚੰਗੇ ਲੱਗਦੇ।
ਲੈਬਰੇ ਚੋਰੀ ਕਰੇਗਾ?
ਹੋਰ।
ਓ ਜਾ ਭਰਾਵਾ, ਬੋਲਾ ਕੁੱਤਾ ਚੋਰੀ ਕਰੇਗਾ? ਉਹ ਗੁੰਗਾ ਤੇ ਬੋਲਾ ਕੁੱਤਾ।
ਕਿਵੇਂ ਬਈ?
ਉਸ ਤੋਂ ਚੰਗਾ ਤਾਂ ਲੱਟਰ ਹੀ ਚੱਕ ਲਾ ਭੈਣ ਚੋ।
ਅੱਛਾ ਬਈ।
ਕਿਸੇ ਨੂੰ ਵੇਖ ਕੇ, ਆਉਂਦੇ ਜਾਂਦੇ ਨੂੰ ਵੇਖ ਕੇ ਟਾਉਂ ਟਾਉਂ ਤਾਂ ਕਰ ਦੂਗਾ।
ਸਹੀ ਗੱਲ।
ਲੈਬਰੇ ਚੱਕੇਗਾ ਭੈਣ ਚੋ, ਲਾਂਭਾ ਹੀ ਲਾਏਗਾ।
ਕਿਵੇਂ ਬਾਈ?
ਜਿੰਨਾਂ ਦਾ ਚੱਕੇਗਾ ਉਹਨਾਂ ਦਾ ਵੀ ਲਾਂਭਾ ਲਾਏਗਾ ਨਾ ਭੈਣ ਨੇ ਬੋਲਣਾ, ਨਾ ਹੱਸਣਾ, ਨਾ ਖੇਡਣਾ। ਗੁੰਗਾ ਬੋਲਾ ਕੁੱਤਾ ਬਸ ਵਿਹੜੇ 'ਚ ਤੁਰਿਆ ਫਿਰਦਾ, ਪਤਾ ਹੀ ਲੱਗਦਾ ਵੀ ਕੁੱਤਾ।
ਠੀਕ ਹੈ।
ਉਹਦੇ ਤਾਂ ਸਾਹਮਣੇ ਭੈਣ ਚੋਰ ਚੋਰੀ ਕਰਕੇ ਲੈ ਜਾਣਗੇ, ਉਹਦਾ ਪੂਛ ਮਾਰ ਦੂਗਾ, ਐ ਰਾਹ ਸਾਫ਼ ਕਰ ਦੂਗਾ ਮੂਹਰੇ, ਲੈ ਜਾ ਲੈ ਜਾ, ਬਚਾਅ ਬਚੂ ਨਹੀਂ ਕਰਨਾ।
ਅੱਛਾ ਯਾਰ ਬਾਈ ਯਾਰ।
ਹੋਰ ਇਦੋਂ ਤਾਂ ਚੰਗਾ ਭੈਣ ਚੋ ਮੁਰਗਾ ਰੱਖ ਲਾ। ਸਹੀ ਹੈ ਕਿ ਨਹੀਂ?
ਸਹੀ ਗੱਲ ਹੈ।
ਕਿਸੇ ਟਾਈਮ ਆਂਡਾ ਤਾਂ ਖਾ ਲੇਗਾ।
ਪਤੀਲੀ ਵੀ ਤਾਂ ਪਾ ਲਾਂਗੇ ਮਹੀਨੇ ਬਾਅਦ।
ਇਹ ਵੀ ਸਹੀ ਹੈ। ਜੇ ਤਾਂ ਸਾਲਾ ਮੇਰਾ ਸਹੀ ਤੁਰਿਆ ਫਿਰਿਆ ਠੀਕ ਹੈ, ਨਹੀਂ ਚੱਕ ਕੇ ਪਤੀਲੀ 'ਚ।
ਸਹੀ ਗੱਲ ਹੈ। ਸਹੀ ਗੱਲ ਆ ਬਾਈ।
ਹੋਰ ਦੱਸ ਕੀ ਹਾਲ ਚਾਲ ਆ ਫਿਰ?
ਹਾਲ ਤਾਂ ਵਧੀਆ ਹੈ ਯਾਰ।
ਤੇ ਉਹ ਤੇਰੇ ਯਾਰ ਸੱਚ?
ਕਿਹੜੇ ਬਈ? ਉਹ ਕਾਲੂ?
ਹਾਂ, ਕਾਲੂ ਵਰਗਿਆਂ ਦੀ ਕੋਈ ਗੱਲਬਾਤ? ਉਹ ਆਉਂਦੇ ਨਹੀਂ ਯਾਰ ਅੱਜ ਕੱਲ, ਕਿੱਥੇ ਰਹਿੰਦੇ, ਦੱਸੇ ਦੁੱਸੇ ਨਹੀਂ ਉਹ।
ਉਹ ਤਾਂ ਭਰਾਵਾ ਵਿਆਹ ਵੇਖਣ ਗਏ ਆ।
ਕਿਹੜੇ ਨੇ ਮਾੜੇ ਦਿਨਾਂ 'ਚ ਉਹਨਾਂ ਨੂੰ ਸੱਦ ਲਿਆ।
ਸਹੀ ਆ ਬਈ।
ਹੈਂ?
ਵਿਆਹ ਦੇਖਣ ਗਏ ਉਹ ਤਾਂ ਯਾਰ।
ਠੀਕ ਆ ਭਰਾਵਾ, ਵਿਆਹ ਹੀ ਵੇਖਣੇ ਉਹਨਾਂ ਨੇ, ਪਤਾ ਨੀ ਕਿਹਦੀ ਧੀ ਭੈਣ ਤਕਾਉਣ ਗਏ ਆ, ਕਿਹਦੇ ਵਿਆਹ 'ਚ।
ਹੂੰ। ਸਹੀ ਗੱਲ ਆ ਬਈ। ਸਹੀ ਗੱਲ।
ਹੋਰ ਕੋਈ?
ਬਸ ਠੀਕ ਆ ਬਈ।
ਹੋਰ ਬਈ, ਤੂੰ ਜ਼ਿੰਦਗੀ ਦੇ ਵਿੱਚ ਕੀ ਬਣਨਾ ਚਾਹਣਾ? ਤੁਸੀਂ ਉੱਤੇ ਦੱਸਦੇ ਦੱਸਦੇ ਰਹਿ ਗਏ ਕੁਝ ਗੱਲਾਂ।
ਬਣਨਾ ਯਾਰ ਬਈ ਯਾਰ, ਉਹ ਤਾਂ ਪੈਸਾ ਕਮਾਇਆ ਨਹੀਂ ਜਾਂਦਾ, ਮੇਰਾ ਇਰਾਦਾ ਚੋਰ ਹੀ ਨਾ ਬਣ ਜਾ ਯਾਰ ਮੈਂ ਹੈ।
ਚੋਰ ਬਣਨਾ?
ਹੋਰ।
ਚੋਰੀਆਂ ਕਰੇਗਾ? ਚਾਦਰ ਝਾੜੀ ਤੇ ਸਮਾਨ ਫਾੜੀ।
ਹੋਰ।
ਠੀਕ ਆ। ਆ ਬਾਈ ਨੂੰ ਲਿਫਾਫਾ ਫੜਾਈ ਬਾਈ ਦਾ ਯਾਰ।
ਲੈ। ਕਿਹੜਾ?
ਆ ਵੇ ਪਿਆ।
ਲਓ ਬਈ।
ਅੱਛਾ, ਚੋਰ ਬਣੇਗਾ ਹੈ?
ਹੂੰ।
ਚੋਰੀਆਂ ਕਰਿਆ ਕਰਨੀਆਂ, ਚਾਦਰ ਝਾੜੀ ਤੇ ਸਮਾਨ ਫਾੜੀ, ਚੀਜ਼ਾਂ ਫਾੜੀ ਕਰਿਆ ਕਰੇਗਾ।
ਫਾੜੀ। ਹਾਂ।
ਨਾਲੇ ਚੋਰੀ ਦੇ ਵਿੱਚ ਫਾਇਦਾ ਵੀ ਬਹੁਤ ਆ ਬਈ।
ਅੱਛਾ ਬਈ।
ਬਹੁਤ ਫਾਇਦਾ ਯਾਰ। ਤੇਰਾ ਕਿਹੜਾ ਕੁਛ ਲੱਗਾ, ਚੱਕ ਹੀ ਲੈਣੀ ਜੀ।
ਸਹੀ ਗੱਲ ਹੈ ਯਾਰ ਬਈ।
ਹੈ ਜੋ 10,000 ਦੀ ਚੀਜ਼ ਆ 200 ਦੀ ਵਿਕ ਗਈ, ਉਹ ਵੀ ਆਪਦਾ ਹੀ ਆ 200।
10,200 ਦੀ ਵੇਖੀ।
ਜੇ ਤੈਨੂੰ ਮੰਨ ਕੇ ਚੱਲ ਤੂੰ ਕਿਸੇ ਦਾ ਮੋਬਾਈਲ ਚੋਰੀ ਕਰ ਲਿਆ, ਤੁਰਿਆ ਜਾਂਦਾ ਕਿਸੇ ਨੂੰ 200 ਦਾ ਦੇ ਗਿਆ।
ਆਹਾ। ਹੂੰ।
ਤੇਰੇ ਕਿਹੜਾ ਢਾਲੇ ਲੱਗੇ ਆ?
200 ਵੱਟ ਲਿਆ।
200 ਹੀ ਦਾ, 200 ਵੀ ਫਾਇਦੇ ਦਾ ਹੀ ਆ। ਜੇ ਤਾਂ ਮੰਨ ਕੇ ਚੱਲ ਤੂੰ ਨਿਕਲ ਆਇਆ
ਹਾਂ।
ਜਾਨ ਬਚਾ ਕੇ ਚੋਰੀ ਕਰਕੇ, ਤੇ ਤੇਰਾ ਗੁੱਡ ਲੱਕ ਆ। ਤੇ ਨਹੀਂ ਤਾਂ ਪਤਾ ਲੱਗ ਗਿਆ ਫਿਰ ਤੇਰੇ ਉਹੀ ਲੱਕ ਭੰਨਣਗੇ ਜਿਹੜਾ ਗੁੱਡ ਆ।
ਤੇ ਜੇ ਪਤਾ ਲੱਗ ਗਿਆ?
ਸਹੀ ਗੱਲ ਆ, ਉਹੀ
ਫਿਰ ਤੇਰਾ ਲੱਕ ਤੋੜਨਗੇ ਉਸਤਾਦ, ਮੈਂ ਤੈਨੂੰ ਦੱਸਤੀ ਇਹ ਗੱਲ। ਠੀਕ ਹੈ ਜੀ।
ਪੈਸਾ ਊਂ ਬਹੁਤ ਬਣਦਾ ਨਾ।
ਪੈਸਾ ਤਾਂ ਬਣਦਾ ਹੀ ਆ, ਪੈਸਾ ਤਾਂ ਬਹੁਤ ਬਣਦਾ। ਰਾਤ ਨੂੰ ਟਰਾਂਸਫਾਰਮ ਲਾ ਲਿਆ ਕਰੋ, ਨਹੀਂ ਸਹੀ?
ਉਹ ਬਈ ਸਟਾਫਰ
ਟਰਾਂਸਫਾਰਮ ਲਾ ਲਿਆ ਕਰ, ਬਹੁਤ ਫਾਇਦਾ ਉਹਨਾਂ ਵਿੱਚ।
ਮੈਨੂੰ ਲਾਉਣਾ, ਮੈਨੂੰ ਕੌਣ ਲਾਊਗਾ ਮੁੜ ਕੇ? ਸਟਾਫ ਵਾਲੇ ਮੈਂ ਤਾਂ ਲਾ ਲਊਂਗਾ, ਮੈਨੂੰ ਕੌਣ ਲਾਊਗਾ?
ਪਰ ਤੜਕੇ ਆਪੇ ਲਾ ਲੈਣਗੇ ਟਰਾਂਸਫਾਰਮ ਵਾਲੇ ਜਿੰਨਾ ਦਾ ਹੋਇਆ। ਕੋਈ ਹੋਰ ਚੋਰੀ ਤੁਸੀਂ ਕੋਈ ਵਧੀਆ ਚੋਰੀ ਵੇਖੀ ਹੋਵੇ ਵੀ ਜਿਹੜੇ ਤੁਹਾਡੇ ਮਨ ਨੂੰ ਸੰਤੁਸ਼ਟੀ ਦੇਵੇ?
ਚੋਰੀ ਯਾਰ,
ਸ਼ਕਲੋਂ ਤਾਂ ਤੁਸੀਂ ਚੋਰ ਹੀ ਲੱਗਦੇ ਆ, ਜੇ ਚੋਰੀ ਕਰ ਵੀ ਲਓਗੇ ਤਾਂ ਕੋਈ ਵੱਡੀ ਗੱਲ ਨਹੀਂ।
ਯਾਰ ਤੈਨੂੰ ਦੱਸਿਆ ਕਿਹਨੇ ਬੱਲਾ? ਮੈਂ ਨਹੀਂ ਦੱਸ, ਚੋਰ ਲੱਗਦਾ ਮੈਂ।
ਦੱਸਣਾ ਕਿਹਨੇ ਆ? ਇੱਕ ਦਿਨ ਭੱਜਾ ਜਾਂਦਾ ਸੀਗਾ, ਮੈਂ ਤੇਰੇ ਕੱਦ ਕਾਠ ਤੋਂ ਹਿਸਾਬ ਲਾਇਆ, ਉਹਦੇ ਚੋਰ ਚੋਰ ਹੋ ਗਈ ਸੀ।
ਅੱਛਾ
ਮੈਂ ਅੰਦਾਜ਼ਾ ਲਾਇਆ ਵੀ ਉਹ ਚੋਰ ਤੂੰ ਆ।
ਠੀਕ ਆ ਬਈ ਯਾਰ।
ਤੂੰ ਆ ਬਈ ਚੋਰ, ਤੂੰ ਹੀ ਸੀਗਾ ਉਹਦੇ।
ਨਾ ਯਾਰ, ਆਪਾਂ ਕੀਤੀਆਂ ਨੀ ਚੋਰੀਆਂ, ਸਟਾਰਟ ਕਰਨ ਲੱਗਣਾ
ਸਟਾਰਟ ਕਰਨ ਲੱਗਣਾ, ਨਵਾਂ ਨਵਾਂ ਕੰਮ ਵਿੱਚ ਭਰਤੀ ਹੋਣਾ, ਮੁੰਡਾ ਹੋ ਗਿਆ ਚੋਰਾਂ ਦੇ ਸੰਗ ਭਰਤੀ।
ਨਵਾਂ ਨਵਾਂ। ਹਾਂ, ਆਪਾਂ ਦੋ ਤਿੰਨ ਜਾਣੇ ਹੋਰ ਲਾ ਲੈਣੇ ਆ ਬਈ, ਜਿਵੇਂ ਉਹ ਕਾਲੂ ਵਰਗੇ ਹੋ ਗਏ, ਦੋ ਕੁ ਜਾਣੇ, ਉਹ ਦੋਨੇ ਰਲਾ।
ਅੱਛਾ, ਉਹ ਉਹਨਾਂ ਨੂੰ ਕਾਲੇ ਕੱਛਾਂ ਵਾਲੇ ਬਣਾ ਸਕਦਾ, ਕਾਲੂ ਵਰਗੇ ਨੂੰ।
ਸਹੀ ਗੱਲ ਆ ਯਾਰ।
ਕੱਛਾ ਵੀ ਕਾਲਾ ਪਵਾ ਦੀ ਕਿਤੇ ਭੈਣ ਚ, ਕੱਛਾ ਤੇ ਬੂਟ ਚਿੱਟੇ ਪਾ ਲੈਣ। ਉਹਨਾਂ ਨੇ ਤਾਂ ਦੱਸਣਾ ਨਹੀਂ ਉਸਤਾਦ, ਉਹਨਾਂ ਦਾ ਕੱਛਾ ਤੇ ਬੂਟ ਦੱਸ ਗਏ ਨਾ,
ਸਹੀ ਗੱਲ ਆ, ਡਾਊਨ ਕੇ ਲਪੇਟਣੇ ਉੱਥੇ ਹੈ।
ਲਪੇਟਣਗੇ ਬਹੁਤ। ਸਹੀ ਹੈ ਕਿ ਨਹੀਂ?
ਹੂੰ।
ਇਹ ਆਪਣਾ ਨਵਾਂ ਚਿਹਰਾ ਤੁਸੀਂ ਉਧਰ ਕੈਮਰੇ ਕੰਨੀ ਮੂੰਹ ਕਰਕੇ ਦਿਖਾਓ, ਆਉਣ ਵਾਲੇ ਪੰਜਾਬ ਦੇ ਨਵੇਂ ਚੋਰ।
ਸਤਿ ਸ਼੍ਰੀ ਅਕਾਲ ਬਾਈ।
ਠੀਕ ਹੈ,
ਬਾਈ ਨੂੰ ਫੋਲੋ ਕਰੋ, ਓ ਸੌਰੀ, ਬਾਈ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਬਾਓ ਬਾਈ ਦੀ। ਗਲਤ ਨਹੀਂ ਹੋ ਗਿਆ?
ਚੱਲ ਕੋਈ ਨਹੀਂ, ਦਬਾ ਦੇਣਗੇ ਬਾਈ, ਦਰਸ਼ਕ ਬਹੁਤ ਪਿਆਰੇ ਹੁੰਦੇ ਆ, ਇਹਨਾਂ ਤੋਂ ਭੁੱਲ ਚੁੱਕ ਮਾਫ, ਗਲਤੀ ਗੁਲਤੀ ਮਾਫ।
ਹੂੰ ਹੂੰ।
ਠੀਕ ਹੈ ਕਿ ਨਹੀਂ? ਬਸ ਚੜ੍ਹਦੀਆਂ ਕਲਾਂ ਦੇ ਵਿੱਚ ਰਹਿੰਦੇ ਆ ਆਪਾਂ।
ਚਲੋ ਚੰਗੀ ਗੱਲ ਹੈ ਜੀ।
ਠੀਕ ਆ ਨੀ? ਹੋਰ ਤੁਸੀਂ ਕੋਈ ਨਸ਼ਾ ਪੱਤਾ ਤਾਂ ਨਹੀਂ ਕਰਦੇ? ਮੈਂ ਉਦਾਂ ਹੀ ਸਾਡੇ ਤੋਂ ਪੁੱਛਦਾ ਪੁੱਛਦਾ ਇਹ ਗੱਲ ਰਹਿ ਗਿਆ।
ਨਾ ਨਾ, ਆਪਾਂ ਵੀ ਨਸ਼ੇ ਪੱਤੇ ਨੂੰ ਹੱਥ ਨਹੀਂ ਲਾਇਆ ਜੀ।
ਨਸ਼ਾ ਪੱਤਾ ਕੀ ਖਾਣਾ, ਤੇਰੀ ਸ਼ਕਲ ਵੇਖ ਕੇ ਲੱਗਦਾ ਤੇ ਤਾਂ ਸੌਦਾ ਪੱਤਾ ਹੀ ਨਹੀਂ ਪੂਰਾ ਆਉਂਦਾ ਹੋਣਾ ਘਰ ਦਾ। ਹੈਂ
ਸੌਦਾ ਪੱਤਾ ਆਉਣ ਲੱਗ ਗਿਆ ਨਾ ਬਾਈ, ਜਦੋਂ ਆਪਾਂ ਭਰਤੀ ਹੋ ਗਏ ਬਸ।
ਹੈਂ, ਭਰਤੀ ਹੋਈ ਉਹਦੇ ਸੌਦਾ ਪੱਤਾ ਆਉਣ ਲੱਗ ਜਾਣਾ।
ਹੋਰ। ਹੂੰ।
ਠੀਕ ਆ ਬਾਈ, ਬਸ ਠਕ ਟਿਕਾ ਚਲਾਉਣਾ ਚਲਾ ਲਾ, ਨਹੀਂ ਜੇ ਚੱਲਦਾ ਠੀਕ ਆ, ਨਹੀਂ ਤਾਂ ਫਿਰ ਰੱਸਾ ਪਾਲਾ,
ਹੋਰ ਸਹੀ ਗੱਲ ਆ ਬਈ ਯਾਰ।
ਹਨਾ। ਤੇ ਤੁਸੀਂ ਆਪਣੀਆਂ ਜਿਹੜੀਆਂ ਵੀਡੀਓ ਬੰਦ ਕਰਨਾ ਮੈਂ ਹੋਰ ਵੀ ਦਰਸ਼ਕਾਂ ਨੂੰ ਵਿਖਾ ਦਿਆ ਕਰੋ, ਨਿੱਕਾ ਮੋਟਾ ਕਈ ਵਾਰੀ ਕੋਈ ਵੇਖ ਕੇ ਸਬਸਕ੍ਰਾਈਬ ਵੀ ਕਰ ਦਿੰਦਾ ਗਰੀਬਾਂ ਦਾ ਚੈਨਲ।
ਬਿਡਵਾ ਕਿਹੜੀਆਂ ਬਿਡਵਾ?
ਵਿੱਡ ਬਾਣੀ ਗਰੀਬਾਂ ਦਾ ਚੈਨਲ ਕੋਈ ਸਬਸਕ੍ਰਾਈਬ ਕਰਦਾ, ਬੋਲਿਆ ਬੱਦਲਾ ਕਿਉਂ ਧਰਤੀ ਤੇ ਤੂੰ ਬੋਝ ਬਣਿਆ ਫਿਰਦਾ ਕਿਉਂ ਤਾਂ?
ਅੱਛਾ ਠੀਕ ਆ, ਵਿਡਵਾ
ਹਾਂ, ਵੀਡੀਓ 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 ਗੇਮ ਨਹੀਂ ਭਰਾਵਾ, ਵੀਡੀਓ।
ਠੀਕ ਆ, ਠੀਕ ਆ। ਅੱਛਾ ਠੀਕ ਆ ਬਈ।
ਹਾਂ,
ਕਿਹਦੀ ਵੀਡੀਓ ਬਈ?
ਜਿਹੜਾ ਕਾਲੇ ਮੂੰਹ ਵਾਲਾ ਤੂੰ ਬੋਲੀ ਜਾਂਦਾ, ਇਹ ਤੇਰੀ ਵੀਡੀਓ ਵੀ ਵਿੱਚ ਆਊਗੀ, ਕੋਈ ਲਾਈਕ ਕਰ ਦੂਗਾ, ਲਾਈਕ ਕਰ ਦੂਗਾ।
ਅੱਛਾ ਅੱਛਾ, ਹਾਂ, ਕਹਿਣਾ ਕਹਿਣਾ ਕਹਿਣਾ।
ਹਾਂ, ਕਹਿ ਸਮਝਾ ਮਾੜਾ ਜਿਹਾ।
ਲੋ ਬਈ ਮੇਰੇ ਵੀਰੋ, ਬਾਈ ਆਪਣਾ ਬਹੁਤ ਵਧੀਆ ਵਲੌਗਰ ਆ, ਇਹ ਬਹੁਤ ਘੈਂਟ ਤੋਂ ਘੈਂਟ ਵੀਡੀਓ ਪਾਉਂਦਾ। ਇਹਨੂੰ ਵੱਧ ਤੋਂ ਵੱਧ ਸਪੋਰਟ ਕਰੋ, ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਬਾਈ ਦੀ ਬੈਲ ਆਈਕਨ ਦਬਾਓ।
ਟੁੰਮ।
ਸਹੀ ਹੈ ਬਈ।
ਟੁੰਮ ਕਰ ਦੋ।
ਤੁਮ ਹੁਣ ਸਹੀ ਹੋ।
ਟੁੰਮ ਕਰ ਦੋ, ਯੈਸ। ਇਹ ਹੁੰਦੀ ਹੈ ਟੁੰਮ।
ਹਾਂ, ਟੁੰਮ।
ਟੁੰਮ, ਇਹ ਹੁੰਦੀ ਹੈ ਟੁੰਮ ਦਾ ਮਤਲਬ ਬੈਲ ਆਈਕਨ ਔਨ ਹੋ ਗਿਆ ਹੁਣ।
ਔਨ ਹੋ ਗਿਆ, ਬੈਲ ਆਈਕਨ ਔਨ।
ਔਨ ਹੋ ਗਿਆ, ਠੀਕ ਹੈ ਕਿ ਨਹੀਂ?
ਹਾਂਜੀ ਹਾਂਜੀ। ਆ ਵੈਸੇ ਕਿੰਨੇ ਕੁ ਦਾ ਹੋਊਗਾ ਬਈ?
ਤੇ ਇੱਕ ਆ ਕਿਹੜਾ ਹੱਥ ਨਾਲ ਹੀ ਤੋੜਦੀ ਕਿਤੇ, ਤਕਾਤ ਘੂਣਾ ਲਈ ਕਿਤੇ ਚੋਰੀ ਕਰਕੇ ਲੈ ਜਾ, ਮੈਨੂੰ ਯਕੀਨ ਹੈ ਨਹੀਂ ਤੇਰੇ ਤੇ।
ਆਹ। ਨਹੀਂ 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 ਬਈ,
ਤੂੰ ਕੰਮ ਚੋਰੀ ਦਾ ਸ਼ੁਰੂ ਕਰਨਾ।
ਕਿੰਨੇ ਕੁ ਦਾ ਹੋਊਗਾ ਵੈਸੇ?
ਇਹ ਹੈਗਾ 30,000 ਦਾ।
ਯਾਰ ਦਾ ਮਾਈਨਸ ਗੁਣਾ।
ਹਾਂ, ਮਾਈਨਸ ਗੁਣਾ ਨੂੰ ਕਿ ਤੂੰ ਤਾਂ ਬੰਦਾ ਹੀ ਵੇਖਣਾ ਕਿ 500 ਦੇ ਦਾ ਤੇਰਾ ਦਾ ਬਸ ਫ੍ਰੀ ਦਾ।
ਬਸ।
ਤੈਨੂੰ ਥੋੜੀ ਪਤਾ ਕਿਵੇਂ ਲਿਆਂਦਾ ਅਗਲੇ ਨੇ, ਤੈਨੂੰ ਤਾਂ ਇਹ ਪਤਾ ਹੀ ਮੈਂ ਵੇਚਣਾ ਕਿਵੇਂ ਆ ਇਹ।
ਸਹੀ ਗੱਲ ਆ ਬਈ।
ਠੀਕ ਹੈ ਕਿ ਨਹੀਂ?
ਸਹੀ ਗੱਲ ਆ। ਹੂੰ।
ਚੋਰਾਂ ਦਾ ਕੀ ਹੁੰਦਾ, ਚੋਰਾਂ ਨੂੰ ਤਾਂ ਮੋਰ ਪੈ ਹੀ ਜਾਣੇ।
ਸਹੀ ਗੱਲ ਆ ਬਈ। ਇਹ ਵੀਡੀਓ ਵੇਖ ਕੇ ਕਿਤੇ ਮੈਨੂੰ ਕੋਈ ਸਿੱਟ ਨਾ ਲਵੇ ਬਈ।
ਸੱਟ ਲਿਆ ਤਾਂ ਬਸਰ ਪੈ ਜੀ ਉੱਥੇ, ਜਿੱਥੇ ਸੱਟ ਲਿਆ ਤੈਨੂੰ। ਰੋਟੀ ਖਾਣੀ ਆ, ਜੇਲ੍ਹ 'ਚ ਖਾ ਲੇਗਾ ਵਧੀਆ ਸਮਾਂ ਦੀ, ਉੱਥੇ ਬੈਠਾ ਖਾਈ ਜਾਏਗਾ।
ਸਹੀ ਗੱਲ ਆ।
ਘਰੇ ਪਕਾਉਣੀਆਂ ਖਪਾਉਣੀਆਂ ਪੈਂਦੀਆਂ, ਸ਼ਾਮ ਨੂੰ ਤਲੀ ਕਰਦਿਆ ਕਰੀ ਬਸ, ਐਂ ਧਰ ਦੇਣੀ ਉਹਨਾਂ ਨੇ ਤੇਰੇ ਹੱਥ ਤੇ ਰੋਟੀ, ਨਾਲ ਪਾਣੀ ਵਰਗੀ ਦਾਲ।
ਪਾਣੀ ਯਾਰ ਕਿਦਾ।
ਹੋਰ ਦਾਲ ਥੋੜੀ ਹੁੰਦੀ ਆ, ਪਾਣੀ ਹੁੰਦਾ ਹਰਾ।
ਸਹੀ ਗੱਲ ਆ ਯਾਰ ਬਾਈ, ਯਾਰ ਮਜਬੂਰੀ ਮਾਰਾ ਹੀ ਕਰਦਾ ਬੰਦਾ ਵੀ ਚੋਰੀ, ਤੁਹਾਨੂੰ ਪਤਾ ਅੱਜ ਕੱਲ੍ਹ ਨਹੀਂ ਤਾਂ ਕਿਹਦਾ ਜੀ ਕਰਦਾ।
ਚੋਰੀ ਕਰਨੀ ਆ, ਸਾਈਕਲ ਸੂਕਲ ਚੱਕ ਲਾ, ਉਹਦੀ ਕਿਹੜਾ ਨੰਬਰ ਪਲੇਟ ਹੁੰਦੀ ਹੈ
ਸਹੀ ਗੱਲ ਆ ਯਾਰ ਬਾਈ ਯਾਰ।
ਹਨਾ? ਉੱਥੋਂ ਜੇ ਮੋਢੇ 'ਚ ਪਾ ਕੇ ਲੈ ਕੇ ਕਾਂ ਚੜ ਗਿਆ ਜਿੰਦਾ ਤੋੜ ਕੇ, ਘਰ ਤੱਕ ਪਿੱਛੇ ਮੁੜ ਕੇ ਨਾ ਵੇਖੀ।
ਹੋਰ। ਸਹੀ ਗੱਲ ਆ।
ਠੀਕ ਹੈ ਕਿ ਨਹੀਂ?
ਜੇ ਪਿੱਛੇ ਮੁੜ ਕੇ ਵੇਖ ਲਿਆ,
ਫੇਰ ਮੇਰੀ ਗੱਲ ਸੁਣ ਲੈ,
ਪਿੱਛੇ ਕੁੱਟਣਗੇ ਫਿਰ ਅਗਲੇ।
ਜੇ ਪਿੱਛੇ ਮੁੜ ਕੇ ਵੇਖ ਲੈਣਾ, ਜੇ ਪਿੱਛੇ ਉਹ ਆਉਂਦੇ ਹੋਏ, ਪਰ ਤੇ ਸਾਈਕਲ ਨਹੀਂ ਚੱਲਣਾ ਉਸਤਾਦ, ਮੈਂ ਤਾਂ ਕਹਿੰਦਾ ਪਿੱਛੇ ਮੁੜ ਕੇ ਨਾ ਵੇਖੀ,
ਠੀਕ ਹੈ।
ਫਿਰ ਤੂੰ ਭੱਜੇਗਾ ਸਾਈਕਲ ਛੱਡ ਕੇ। ਤਾਂ ਕਹਿੰਦਾ ਪਿੱਛੇ ਮੁੜ ਕੇ ਵੇਖਣਾ ਹੀ ਨਹੀਂ ਤੂੰ, ਠੀਕ ਹੈ ਕਿ ਨਹੀਂ?
ਠੀਕ, ਸਹੀ ਹੈ, ਸਹੀ ਹੈ।
ਅੱਗੇ ਵੇਖਣਾ ਹੀ, ਵਿੱਚ ਨਾ ਵੱਜ ਜੇ ਬਸ, ਸਹੀ ਸਲਾਮ।
ਜੇ ਆਪਾਂ ਯਾਰ ਗੱਡੀ ਗੁੱਡੀ ਦਾ ਲੋਕ ਖੋਲ ਕੇ ਚੋਰੀ ਕਰਨੀ, ਉਹ ਕਿਵੇਂ ਕਰਾਂਗੇ?
ਉਹ ਤਾਂ ਬਾਈ ਫਿਰ ਤੂੰ ਚਾਬੀਆਂ ਵਾਲਿਆਂ ਕੋਲੇ ਚਲਾ ਜਾ, ਜਿਹੜੇ ਚਾਬੀ ਚੁੱਬੀ ਬਣਾਉਂਦੇ ਆ।
ਅੱਛਾ, ਨੰਬਰ ਪਲੇਟ ਵਗੈਰਾ ਦੱਸਣੀ ਪੈਂਦੀ ਹੈ ਕਿ ਨਹੀਂ?
Number plate?
ਹਾਂ, ਫੇਰ ਹੀ ਚਾਬੀ ਬਣਾਉਣਗੇ ਅਗਲੇ ਕੀ।
ਗੱਡੀ ਚੋਰੀ ਕਰਨੀ ਤਾਂ ਸੌਖੀ ਬਹੁਤ ਆ ਉਸਤਾਦ,
ਅੱਛਾ ਯਾਰ, ਕਿਵੇਂ?
ਤੈਨੂੰ ਭਾਵੇਂ ਚਾਬੀਆਂ ਬਣਵਾਉਣ ਦੀ ਵੀ ਨਹੀਂ ਲੋੜ।
ਅੱਛਾ।
ਜਿਨ੍ਹਾਂ ਦੀ ਗੱਡੀ ਆ, ਸਿੱਧਾ ਉਹਨਾਂ ਦੇ ਘਰੇ ਜਾ, ਚਾਬੀ ਮੰਗ ਲਾ, ਡਾ ਕੇ ਲੈ ਜਾ।
ਅੱਛਾ, ਇਹ ਵੀ ਗੱਲ ਸਹੀ ਆ ਬਈ ਯਾਰ। ਪਰ ਬਈ ਯਾਰ ਕੁੱਟ ਬਹੁਤ ਪਊਗੀ ਯਾਰ ਉਹਦਾ ਯਾਰ।
ਫਿਰ ਇੱਕ ਸਕੀਮ ਹੋਰ ਦਿੰਦਾ ਉਸਤਾਦ ਤੈਨੂੰ ਮੈਂ, ਜਿਨ੍ਹਾਂ ਦੀ ਗੱਡੀ ਆ ਉਹਨਾਂ ਨੇ ਕਿਹਾ ਵੀ ਤੁਸੀਂ ਗੱਡੀ ਵੇਚਣੀ ਹੈ।
ਅੱਛਾ। ਅੱਛਾ।
ਜੇ ਅਗਲਾ ਕਹੂਗਾ ਵੇਚਣੀ ਹੈ, ਉਹਨਾਂ ਕਹ ਮੈਂ ਟਰਾਈ ਲੈ ਕੇ ਆਉਣਾ। ਇੱਕ ਵਾਰੀ ਮੈਂ ਉਧਰ ਨੂੰ ਜਾਊਂਗਾ, ਇੱਕ ਵਾਰੀ ਮੈਂ ਇੱਧਰ ਨੂੰ ਆਊਂਗਾ, ਇੱਕ ਵਾਰੀ ਐ ਨੂੰ ਆ ਜੀ।
ਤੀਜੀ ਵਾਰ ਗਿਆ।
ਜਦੋਂ ਉਧਰ ਨੂੰ ਗਿਆ ਮੁੜੀ ਨਾ ਭੈਣ ਚ ਬਸ।
ਨਹੀਂ ਬਈ ਯਾਰ, ਜੇ ਅਗਲੇ ਨੇ ਕਹਿਣਾ ਅਸੀਂ ਵੇਚਣੇ ਨਹੀਂ ਵੀ, ਤੂੰ ਕਿਉਂ ਪੁੱਛਦਾ ਫੇਰ?
ਫੇਰ ਪੁੱਛਣਾ ਕੀ ਉਹਨਾਂ ਕੇ, ਪੁੱਛਣਾ ਸਾਡਾ ਫਰਜ਼ ਹੈ ਵੇਚਣੀ ਨਾ ਵੇਚਣੀ ਤੁਹਾਡੀ ਮਰਜ਼ੀ।
ਸਹੀ ਗੱਲ ਆ ਬਈ।
ਸਹੀ ਹੈ ਨਾ? ਇਹ ਵੀ ਗੱਲਾਂ ਹੁੰਦੀਆਂ।
ਹੂੰ ਹੂੰ।
ਹੋਰ
ਬਸ ਠੀਕ ਆ ਬਈ ਯਾਰ।
ਘਰੋਂ ਦੁਖੀ ਲੱਗਦਾ ਮੈਨੂੰ ਤਾਂ।
ਘਰੋਂ ਹੋ ਜਾਂਦਾ ਕਈ ਵਾਰ।
ਨਾਲੇ ਉੱਥੇ ਤੁਸੀਂ ਕਹਿੰਦੇ ਸੀ ਮੈਂ ਸੱਚ ਘਰੇ ਪੋਚਾ ਨਹੀਂ ਲਾਉਂਦਾ, ਇੱਥੇ ਪੋਚਾ ਲਾਉਂਦੇ ਆ, ਮੈਂ ਘਰੇ ਪੋਚਾ ਨਹੀਂ ਲਾਉਂਦਾ। ਘਰੇ ਕਿਉਂ ਨਹੀਂ ਪੋਚਾ ਲਾਉਂਦਾ ਤੂੰ?
ਘਰੇ ਯਾਰ ਸਾਡੇ ਥਾਂ ਹੀ ਕੱਚਾ।
ਓ ਵਾਹ ਵੇ ਵਾਹ ਉਸਤਾਦ ਜੀ, ਵਾਹ ਵਾਹ, ਮੰਨ ਗਿਆ।
ਸਾਡਾ ਥਾਂ ਹੀ ਕੱਚਾ ਬਾਈ ਯਾਰ, ਪੋਚਾ ਫਿਰ ਕਿੱਥੋਂ ਲੱਗ ਗਿਆ ਯਾਰ, ਤੈਨੂੰ ਹੀ ਪਤਾ।
ਠੀਕ ਹੈ ਠੀਕ ਹੈ ਠੀਕ ਹੈ। ਮੈਂ ਯਾਰ ਇੱਕ ਦਿਨ ਸੋਚੀ ਗਿਆ ਗੱਲ, ਮੈਂ ਕਿਹਾ ਯਾਰ ਕਹਿੰਦਾ ਮੈਂ ਉੱਥੇ ਪੋਚਾ ਲਾਉਣਾ, ਘਰੇ ਮੈਂ ਕਦੇ ਪੋਚਾ ਨਹੀਂ ਲਾਇਆ। ਮੈਂ ਕਿਹਾ ਪੁੱਛੂੰਗਾ ਵੀ ਘਰੇ ਕਿਉਂ ਨਹੀਂ ਲਾਇਆ ਪੋਚਾ।
ਸਾਡਾ ਥਾਂ ਹੀ ਕੱਚਾ ਬਾਈ ਯਾਰ।
ਇਹ ਗੱਲ ਮੇਰੇ ਵੀ ਦਿਮਾਗ 'ਚ ਸੀਗੀ ਵੀ ਘਰੇ ਕਿਉਂ ਨਹੀਂ ਪੋਚਾ ਲਾਇਆ।
ਅੱਛਾ,
ਕਸਮ ਤਾਂ ਫੁੱਟੀ ਮੇਰੀ ਹੈ ਜਿਹੜੀ ਹੁਣ ਮੈਂ ਪੁੱਛਾਂ ਨਹੀਂ ਤੁਹਾਨੂੰ।
ਸਹੀ ਗੱਲ ਹੈ।
ਐਵੇਂ ਮੈਂ ਸੋਚੀ ਗਿਆ, ਦਿਮਾਗ ਦਾ ਦਹੀਂ ਬਣਾ ਲਿਆ ਮੈਂ।
ਹੋਰ ਫਿਰ ਬਾਈ
ਹੋਰ ਠੀਕ ਆ, ਵਧੀਆ, ਬਸ ਚੜ੍ਹਦੀ ਕਲਾ।
ਚਾਹ ਚੂਹ ਦਾ ਮੰਗਾ ਲਓ।
ਲੈ, ਕਰਤੀ ਚੋਰਾਂ ਵਾਲੀ ਗੱਲ ਫਿਰ। ਚਾਹ ਮੰਗਾ ਲਈ, ਬੂਰੀ ਬੰਨੀ ਐ ਇੱਥੇ ਹੈਂ ਜਾਂ ਚੋਲਿਆ
ਠੀਕ ਹੈ, ਸਹੀ ਗੱਲ ਹੈ ਬਾਈ। ਚੋ ਯਾਰ ਕਿੱਥੋਂ ਲੈ ਕੇ ਬਾਈ ਯਾਰ ਹੁਣ
ਨਹੀਂ ਚੋਣੀ ਜਾਂ ਪਾਲਾ ਥਾਣਾ ਜਾ ਕੇ ਮੂੰਹ 'ਚ।
ਤੁਸੀਂ ਤਾਂ ਬਾਈ ਯਾਰ ਬੇਇੱਜ਼ਤੀ ਕਰਦੇ ਵਲੋਗਰ ਯਾਰ।
ਨਹੀਂ ਬਾਈ, ਬੇਇੱਜ਼ਤੀ ਨਹੀਂ ਕਰਦਾ ਮੈਂ, ਤੁਹਾਨੂੰ ਸਮਝਾਉਣਾ ਪਿਆ ਵੀ ਤੈਨੂੰ ਆਪ ਨੂੰ ਸ਼ਰਮ ਚਾਹੀਦੀ ਵੀ ਮੈਂ ਹਨਾ ਚਾਹ ਮੰਗੀ ਹਨਾ।
ਅੱਛਾ ਜੀ,
ਉਹ ਆਪ ਤਾਂ ਅਸੀਂ ਪਾਣੀ ਪੀ ਪੀ ਕੇ ਗੁਜ਼ਾਰਾ ਕਰਦੇ, ਤੈਨੂੰ ਪਿਆ ਕੇ ਚਾਹ ਹੈ।
ਸਹੀ ਗੱਲ ਆ ਬਾਈ।
ਠੀਕ ਆ ਜੀ, ਠੀਕ ਆ।
ਪਾਣੀ ਪੀ ਕੇ ਗੁਜ਼ਾਰਾ
ਪਾਣੀ ਪੀ ਕੇ ਕਰਦੇ ਆ, ਹੋਰ ਅਸੀਂ ਜੂਸ ਪੀਣਾ ਨਾਰਾਂ ਦਾ।
ਕਿਵੇਂ ਬਾਈ ਯਾਰ?
ਆਹ ਵੇਖ ਲੈ ਭਰਾਵਾ, ਉਹ ਭੈਣ ਚੋ ਖਾਲੀ ਆ।
ਅੱਛਾ,
ਆਹ ਦੇਖ, ਉਹ ਤੁਹਾਡੀ ਭੈਣ ਨੂੰ ਆਹ ਬੋਤਲ ਆ ਭਰਾਵਾ।
ਉਹ ਇਹ ਤਾਂ ਮੈਂ ਵੀ ਪੀ ਲੈਂਦਾ ਨਾ। ਕਹਿਣ ਦਾ ਮਤਲਬ ਵੀ ਤੁਸੀਂ ਪੰਜ ਸਿਵਾ।
ਤੁਸੀਂ ਤਾਂ ਖੂਨ ਵੀ ਬਹੁਤ ਪੀਂਦੇ ਆ, ਮੈਂ ਲਾ ਲਿਆ ਹਿਸਾਬ।
ਅੱਛਾ,
ਦਿਮਾਗ ਖਾਈ ਜਾਂਦਾ ਮੇਰਾ ਕਦੋਂ ਦਾ, ਖੂਨ ਹੀ ਪੀ ਜਾਂਦਾ ਮੇਰਾ।
ਚਲੋ
ਢਿੱਡ ਨਹੀਂ ਭਰਾ ਤੁਹਾਡਾ ਮੇਰਾ ਖੂਨ ਪੀ ਕੇ।
ਵੈਸੇ ਪਾਣੀ ਤਾਂ ਪਿਆਉਂਗਾ ਮੜਾ।
ਵੈਸੇ ਕੀ ਵੇ ਉਹ ਬਾਈ, ਇੱਕ ਹੀ ਬੋਤਲ ਆ ਭਰਾਵਾ, ਚਾਰ ਬੋਤਲਾਂ ਪੀ ਗਿਆ ਤੂੰ ਬੈਠਾ ਬੈਠਾ। ਬਖਸ਼ ਦੇ ਯਾਰ, 7.5 ਰੁਪਈਏ ਦੀ ਬੋਤਲ ਪੈਂਦੀ ਹੈ ਇੱਕ ਸਾਨੂੰ।
ਠੀਕ ਹੈ ਬਾਈ। ਉਹ ਫਿਰ ਬਾਈ ਆਪਣਾ ਵਲੌਗ ਵੀ ਚੜੂਗਾ।
ਭਰਾ ਬਣੇ ਭੈਣ ਬਲੌਗ ਦੀ ਮਾਰ ਤੂੰ ਢੂਈ। ਤੈਨੂੰ ਬੁਲਾਇਆ ਕਿਹਨੇ ਆ ਸਾਡੇ ਚੈਨਲ ਤੇ, ਮੈਨੂੰ ਇਹ ਦੱਸ ਦੇ ਯਾਰ, ਕਿਹੜੇ ਸਾਡੀ ਟੀਮ ਦੇ ਬੰਦੇ ਨੇ ਤੈਨੂੰ ਕਿਹਾ?
ਉਹ ਮੈਂ ਆਪ ਹੀ ਆ ਗਿਆ।
ਕਿਹੜਾ ਬੰਦਾ ਜਿਹੜਾ ਤੈਨੂੰ ਭੁੱਲ ਭੁਲੇਖੇ ਸੱਦ ਲੈਂਦਾ ਭਰਾਵਾ? ਅਸੀਂ ਤਾਂ ਤੈਨੂੰ ਇੱਕ ਵਾਰੀ ਮਿਲ ਕੇ ਬਹੁਤ ਦੁਖੀ ਆ, ਤੂੰ ਵਾਰ-ਵਾਰ ਮੂੰਹ ਚੱਕ ਕੇ ਸਿੱਧਾ ਤੇਰੇ ਆਉਣਾ।
ਉਹ ਮੈਂ ਤਾਂ ਉਹ ਮੈਂ ਆਖਿਆ ਚੱਲ ਮੈਂ ਵੀ ਫੇਮਸ ਹੋਵਾਂ ਮੜਾ ਜਿਹਾ, ਤਾਂ ਕਰਕੇ ਆ ਗਿਆ।
ਸੱਦੀ ਨਾ ਬੁਲਾਈ ਤੂੰ ਲਾੜੇ ਦੀ ਤਾਈ। ਉਹ ਭਰਾਵਾ ਤੂੰ ਫੇਮਸ ਤਾਂ ਹੋਏਗਾ ਨਾ ਹੋਏਗਾ, ਪਰ ਤੇਰੇ ਨਾਲ ਰਹਿ ਕੇ ਅਸੀਂ ਫੇਲ ਹੋ ਜਾਂਗੇ।
ਅੱਛਾ
ਜਿਹੜਾ ਮਾੜਾ ਮੋਟਾ ਸਾਡੀ ਕੋਈ ਪੰਜ ਜਣੇ ਵੇਖਦੇ ਨਾ, ਪੰਜ ਵਿਊ ਆਉਂਦੇ ਆ, ਮੈਨੂੰ ਲੱਗਦਾ ਉਹ ਵੀ ਨਹੀਂ ਆਉਣੇ ਬਾਈ।
ਹਾਂ, ਚਲੋ ਠੀਕ ਆ ਬਈ,
ਹੱਥ ਬੰਨੇ ਤੇਰੇ ਮੂਹਰੇ, ਨਾ ਆਇਆ ਕਰ ਭਰਾਵਾ। ਆ ਵੀ ਜਾਵੇਂ ਨਾ, ਜੇ ਕਿਤੇ ਆ ਵੀ ਜਾਵੇਂ ਭੁੱਲ ਭੁਲੇਖੇ ਜੇ ਮੈਂ ਖੜਾਵਾਂ ਨਾ, ਤੇ ਬਸ ਆ ਵੀ ਮੁੜ ਜਾ ਕਰ ਮੇਰਾ ਵੀਰ, ਵੇਖ ਕੇ ਮੈਂ ਤੈਨੂੰ ਵੇਖਣਾ ਪਸੰਦ ਨਹੀਂ ਕਰਦਾ।
ਚੱਲ ਕੋਈ ਨਹੀਂ ਬਸ। ਅੱਛਾ
ਹੱਥ ਬੰਨੇ ਤੇਰੇ ਮੂਹਰੇ, ਬਹੁਤ ਮਿੰਨਤ ਵਾਲੀ ਗੱਲ
ਬਸ ਕੋਈ ਨੀ, ਇੱਕ ਅੱਧੀ ਵਾਰ ਆਇਆ ਕਰੂੰ ਮੈਂ, ਬਾਹਲੀ ਵਾਰ ਨਹੀਂ ਆਇਆ ਕਰਦੇ।
ਬਾਈ। ਆ ਜੀ, ਜੀ ਸਦਕੇ ਆ ਜੀ, ਪਰ ਆਈ ਉਦੋਂ ਜਦੋਂ ਕਿਤੇ ਮੈਂ ਹੋਇਆ ਨਹੀਂ।
ਅੱਛਾ
ਨਹੀਂ ਮੈਂ ਤੈਨੂੰ ਘੜੀਸੂ ਬਹੁਤ, ਅੱਜ ਤਾਂ ਕਰਤਾ ਤੈਨੂੰ ਮਾਫ, ਠੀਕ ਹੈ ਕਿ ਨਹੀਂ?
ਚੱਲ ਕੋਈ ਨਾ ਬਈ ਯਾਰ।
ਤੇ ਨਹੀਂ ਮੈਂ ਕਰ ਦੂੰਗਾ ਤੇਰਾ ਪੱਤਾ ਸਾਫ਼।
ਆ ਦੇਖ ਲਓ ਬਈ ਵਲੌਗ ਕਿਹੋ ਜਿਹਾ ਬਣਾਉਂਦਾ ਬੰਦਾ।
ਇਹ ਵਲੌਗ ਥੋੜੀ, ਇਹ ਤਾਂ ਯਾਰ ਲਾਂਭਾ ਯਾਰ, ਮਰਿਆ ਸੱਪ ਗਲ ਚ ਪਾਉਣਾ।
ਠੀਕ ਆ ਬਈ ਯਾਰ, ਹੁਣ ਅਸੀਂ ਮਰੇ ਆ ਯਾਰ ਬਈ ਯਾਰ, ਜਿਉਂਦਾ ਜਾਗਦਾ ਬੰਦਾ ਤੇਰੇ ਸਾਹਮਣੇ ਬੈਠਾ ਯਾਰ।
ਬੁੱਤ ਹੀ ਹੈ ਗੱਲਾਂ ਤੂੰ, ਅੰਦਰ ਜਾਨ ਤਾਂ ਹੈ ਨਹੀਂ ਤੇਰੇ ਚ। ਤੂੰ ਕਿਹੜਾ ਭੈਣ ਚੋ ਮੈਰੀ ਆ।
ਚੱਲ ਕੋਈ ਨਾ, ਫਿਰ ਸਾਲ ਬਾਅਦ ਵੇਖੀ ਫਿਰ ਤੂੰ।
ਸਾਲ ਬਾਅਦ ਕੀ ਹੈ?
ਸਾਲ ਬਾਅਦ ਦੇਖੀ ਯਾਰ ਤੂੰ ਹੁਣ ਤੂੰ।
ਸਾਲ ਬਾਅਦ ਕੀ ਹੋਊਗਾ?
ਯਾਰ ਤੂੰ ਦੇਖੀ ਹੁਣ ਤੂੰ ਸਾਲ ਬਾਅਦ ਦੇਖੀ।
ਮੈਂ ਤੈਨੂੰ ਹੁਣ ਨਹੀਂ ਵੇਖਣਾ ਪਸੰਦ ਕਰਦਾ, ਸਾਲ ਬਾਅਦ ਕੀ ਵੇਖਣਾ ਇਹ ਦੱਸ ਪਹਿਲਾਂ ਮੈਨੂੰ।
ਉਹ ਕਹਿਣ ਦਾ ਮਤਲਬ ਇਹ ਆ ਵੀ ਸਾਲ ਬਾਅਦ ਮੈਂ ਜਿੰਮ ਜੁਮ ਲੱਗ ਕੇ ਆਦਾ ਸਰੀਰ ਸਰੂਰ ਬਣਾ ਲਊਂਗਾ, ਡਾਈਟ ਡੂਟ ਖਾ ਕੇ।
ਫਿਰ ਡਰਾਏਗਾ ਮੈਨੂੰ?
ਹਾਂ।
ਠੀਕ ਆ ਭਰਾਵਾ, ਫਿਰ ਤੂੰ ਨਾ ਮੈਨੂੰ ਦੱਸ ਜੀ ਕਿਤੇ ਭਰਾ, ਮੈਂ ਤਾਂ ਤੈਨੂੰ ਕੀ ਦੱਸਣਾ ਚਾਹੀਦਾ।
ਸਹੀ ਆ।
ਦੱਸਣਾ ਚਾਹੀਦਾ।
ਕੋਈ ਨਾ ਬਈ, ਹੋਰ ਸੁਣਾਓ।
ਠੀਕ ਆ ਫਿਰ, ਹੋਰ ਠੀਕ ਆ। ਆਪਣੀ ਮੈਮਰੀ ਨਾ ਫੁੱਲ ਹੋ ਜੇ ਮੇਰੇ ਮੋਬਾਈਲ ਦੀ। ਬਾਈ ਤੁਸੀਂ ਜਾ ਵੜੋ ਯਾਰ, ਐਵੇਂ ਮੇਰੇ ਮੋਬਾਈਲ ਦੀ ਮੈਮਰੀ ਫੁੱਲ ਹੋ ਗਈ ਯਾਰ ਮੈਂ ਹੈਂ।
ਕੈਮਰੇ ਦੀ।
ਹੋਰ ਯਾਰ ਕੈਮਰੇ ਦੀ ਕੁਆਲਿਟੀ ਮਾਰੀ ਜਾਂਦਾ ਬਈ, ਜਾ ਵੜਾ ਯਾਰ।
ਠੀਕ ਆ ਬਈ ਯਾਰ।
ਠੀਕ ਆ ਬਈ, ਚੰਗਾ ਜਾ ਭਰਾਵਾ, ਮੈਂ ਬਹੁਤ ਦੁਖੀ ਆਂ ਤੇਰੇ ਤੋਂ ਭਰਾਵਾ।
ਚਲੋ ਚੰਗਾ ਬਈ, ਜਾਂਦੇ ਆ ਭਰਾਵਾ।
ਦੁਬਾਰਾ ਨਾ ਆਈ, ਅੱਜ ਤੈਨੂੰ ਮੈਂ ਇੱਕ ਵਾਰੀ ਕਹਤਾ, ਦੁਬਾਰਾ ਫੇਰ ਹੱਥ ਬੰਨ ਕੇ ਬੇਨਤੀ, ਦੁਬਾਰਾ ਨਾ ਮੇਰੇ ਚੈਨਲ ਤੇ ਆ ਜੀ ਕਿਤੇ, ਚੰਗਾ।
ਚੰਗਾ ਬਈ, ਚੰਗਾ।